ਲੁਧਿਆਣਾ ਦੇ ਵਿੱਚ ਇੱਕ ਪਿਟਬੁਲ ਕੁੱਤੇ ਨੇ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਦੇ ਨਾਲ ਵੱਢ ਲਿਆ ਹੈ, ਜਿਸ ਦਾ ਇਲਾਜ ਹਸਪਤਾਲ ਦੇ ਵਿੱਚ ਜਾਰੀ ਹੈ। ਇਸ ਵਿਅਕਤੀ ਨੇ ਬੜੀ ਹੀ ਮੁਸ਼ਕਿਲ ਦੇ ਨਾਲ ਆਪਣੀ ਜਾਨ ਬਚਾਈ ਹੈ। ਪਹਿਲਾਂ ਵੀ ਇਸ ਪਿਟਬੁਲ ਕੁੱਤੇ ਦੇ ਵੱਲੋਂ ਕਈ ਲੋਕਾਂ ਨੂੰ ਵੱਢਿਆ ਗਿਆ ਹੈ। ਮਿਊਨਿਸਪਲ ਕਾਰਪੋਰੇਸ਼ਨ ਨੂੰ ਕਈ ਵਾਰ ਇਸ ਦੀ ਸ਼ਿਕਾਇਤ ਦਿੱਤੀ ਗਈ ਹੈ, ਪਰ ਕਿਸੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਇਸ ਕੁੱਤੇ ਦੇ ਮਾਲਕ ਬਾਰੇ ਹਜੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੈ ਅਤੇ ਕੁਝ ਸਮੇਂ ਤੋਂ ਇਹ ਕੁੱਤਾ ਲਾਵਾਰਿਸ ਸੜਕ ਤੇ ਹੀ ਰਹਿ ਰਿਹਾ ਹੈ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ, ਕਈ ਲੋਕਾਂ ਨੂੰ ਵੱਢ ਚੁੱਕਿਆ ਹੈ।
ਇਹ ਕੁੱਤੇ ਨੇ ਵੱਢ ਲਿਆ ਜੀ।
ਕੁੱਤੇ ਨੇ ਵੱਢ ਲਿਆ?
ਹਾਂਜੀ।
ਤੇ ਕੀ ਹੋਇਆ ਕੀ ਸੀ?
ਬਸ ਇੱਥੇ ਖੇਤੋਂ ਆ ਰਹੇ ਸੀ ਵਾਪਸ ਤੇ ਉੱਥੋਂ ਆਉਂਦੇ ਆਉਂਦੇ ਉੱਥੇ ਕਿਸੇ ਕੋਲ ਖੜ ਗਏ, ਭਈਏ ਕੋਲੇ।
ਅੱਛਾ ਜੀ। ਅੱਛਾ।
ਉਹਨੂੰ ਕਹਿੰਦੇ ਸੀ ਵੀ ਖੇਤ ਜਾ ਆਈ, ਤੇ ਉਹ ਖੇਤ ਉਹ ਉਹਨੂੰ ਕਹਿ ਕੇ ਜਦੋਂ ਵਾਪਸ ਆਉਣ ਲੱਗੇ ਤਾਂ ਉਦੋਂ ਬਸ ਉਹਨੂੰ ਕੁੱਤੇ ਨੇ ਵੱਢ ਲਿਆ।
ਅੱਛਾ। ਅੱਛਾ ਜੀ। ਇਹ ਕੁੱਤਾ ਕਿਹੜਾ ਸੀ, ਪਾਲਤੂ ਸੀ ਜਾਂ?
ਹੈ ਕਿਸੇ ਦਾ ਪਾਲਤੂ ਹੀ ਹੈ, ਕਿਸੇ ਦਾ ਰੱਖਿਆ ਹੋਇਆ ਇਹ।
ਅੱਛਾ। ਇਹ
ਹਾਂ, ਤੇ ਉਹ ਪਤਾ ਨਹੀਂ ਕਿੱਥੋਂ ਸਾਡੇ ਘਰੇ ਇੱਥੇ ਆ ਗਿਆ ਸਾਡੇ ਢਾਬੇ ਤੇ। ਪਹਿਲਾਂ ਮੈਨੂੰ ਵੱਢਿਆ ਸੀ, 2 ਕੁ ਮਹੀਨੇ ਹੋਇਆ।
ਬੜੀ ਬੁਰੀ ਤਰ੍ਹਾਂ ਬਾਂਹ ਖਾਧੀ।
ਬਹੁਤ ਜ਼ਿਆਦਾ ਬੁਰੀ ਤਰ੍ਹਾਂ। ਪਹਿਲਾਂ ਮੈਨੂੰ ਹੀ ਵੱਢਿਆ ਸੀ ਜੀ, ਮੈਨੂੰ 2 ਕੁ ਮਹੀਨੇ ਹੋਏ ਉਦੋਂ ਪਹਿਲਾਂ ਮੈਨੂੰ ਵੱਢਿਆ ਸੀ।
ਤੇ ਕੋਈ ਨਸਲ ਨੁਸਲ ਦਾ ਸੀ?
ਕੋਈ ਲੈ ਕੇ ਨਹੀਂ ਜਾਂਦਾ।
ਕਈ ਕੁੱਤੇ ਤਾਂ ਸਰਕਾਰ ਵੱਲੋਂ ਬੈਨ ਵੀ ਕੀਤੇ ਹੋਏ ਆ ਨਾ।
ਹਾਂ, ਨਹੀਂ, ਪਿੱਟ ਬੁੱਲ ਹੈ ਜੀ ਉਹ।
Pitbull ਤਾਂ ਬੈਨ ਕੀਤਾ ਹੋਇਆ, ਰੱਖ ਨਹੀਂ ਸਕਦੇ।
ਹਾਂ, ਬੈਨ ਕੀਤਾ ਹੋਇਆ, ਪਤਾ ਨਹੀਂ ਸਾਡਾ ਨਹੀਂ ਨਾ ਹੈਗਾ ਜੀ, ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ।
ਸ਼ਿਕਾਇਤ ਕੀਤੀ ਸੀਗੀ ਇਹਦੀ ਜੀ?
ਕੀਤੀ ਸੀ ਸ਼ਿਕਾਇਤ।
ਪਹਿਲਾਂ ਵੀ ਕਦੀ ਵੱਢਿਆ ਕਿਸੇ ਨੂੰ ਇਸ ਕੁੱਤੇ ਨੇ?
ਹਾਂਜੀ, ਮੈਂ ਤੁਹਾਨੂੰ ਦੱਸਿਆ ਮੈਨੂੰ ਵੱਢੇ 2 ਮਹੀਨੇ ਪਹਿਲਾਂ, ਹੋਰ ਵੀ ਕਈਆਂ ਨੂੰ ਵੱਢੇ।
ਹੋਰ ਵੀ ਕਈਆਂ ਨੂੰ ਵੱਢਿਆ।
ਸ਼ਿਕਾਇਤ ਨਹੀਂ ਕੀਤੀ ਪੁਲਿਸ ਨੂੰ?
ਪੁਲਿਸ ਨੂੰ ਤਾਂ ਨਹੀਂ ਸ਼ਿਕਾਇਤ ਕੀਤੀ ਹੈਗੀ,
ਕਾਰਪੋਰੇਸ਼ਨ ਵਾਲੇ ਨੂੰ ਕਿਹਾ
ਠੀਕ
ਕਾਰਪੋਰੇਸ਼ਨ ਨੂੰ ਕਿਹਾ
ਸੀਗਾ,
ਹੈ।
ਸੀ ਇਹ ਕਿਸੇ ਨੂੰ।
ਤੇ ਕਾਰਪੋਰੇਸ਼ਨ ਨੇ ਕੋਈ ਕਾਰਵਾਈ ਨਹੀਂ ਕੀਤੀ?
ਉਹ ਕਹਿੰਦੇ ਅਸੀਂ
ਨਹੀਂ, ਕੋਈ ਨਹੀਂ। ਉਹ ਕਹਿੰਦੇ ਵੀ ਅਸੀਂ
ਹੁਣ
ਚੱਕਦੇ ਆ,
ਇਹ ਕੁੱਤਾ
ਮੰਗ ਇੱਕ ਮਿੰਟ, ਮੰਗ ਕੀ ਹੈ?
ਇਹਨੂੰ ਚੱਕਿਆ ਜਾਵੇ।
ਬਸ ਇਹਨੂੰ ਚੱਕਿਆ ਜਾਵੇ ਜੀ।
ਠੀਕ ਹੈ। ਤੇ ਮਦਰ ਦੱਸ ਰਹੇ ਨੇ।
ਹਾਂਜੀ, ਘਰ ਰਹੀ ਹੈ ਵਾਈਫ ਆ ਮੇਰੀ।
ਅੱਛਾ, ਵਾਈਫ ਵੀ ਦੱਸ ਰਹੇ ਨੇ, ਕੀ ਹੋਇਆ ਕੀ?
ਉਹ ਮੈਂ ਕਹਿੰਦਾ ਮੋਟਰ ਤੋਂ ਆਇਆ ਸੀ, ਉਹ ਭਈਏ ਨੂੰ ਕਹਿੰਦਾ ਸੀਗਾ, ਮੈਂ ਕਿਹਾ ਵੱਟਾਂ ਟੁੱਟੀਆਂ ਮੀਂਹ ਨਾ ਵੀ ਬੰਦ ਕਰਿਆ ਆਈ।
ਅੱਛਾ ਜੀ।
ਇਹ ਨਾ ਥੋੜੀ ਜਗ੍ਹਾ 'ਚ ਰਹਿੰਦਾ ਆ, ਉੱਥੇ ਦੋ ਚਾਰ ਦੁਕਾਨਾਂ ਨੇ, ਉੱਥੇ ਚਲੇ ਗਿਆ, ਕਦੇ ਇੱਧਰ ਆ ਗਿਆ, ਤੇ ਇਹ ਪਤਾ ਨਹੀਂ ਕਿੱਧਰੋਂ ਆਇਆ। ਮੈਂ ਕਹਿ ਕੇ ਤੁਰਨ ਲੱਗਿਆ, ਆ ਕੇ ਝਪਟਾ ਮਾਰ ਕੇ ਉਹਨੇ ਮੇਰੀ ਬਾਂਹ ਤੇ ਚੱਕ ਮਾਰਿਆ, ਦੋ ਚੱਕ ਮਾਰੇ। ਉਹਦਾ ਤਾਂ ਦੋ ਤਿੰਨ ਭਈਏ ਸੀਗੇ, ਉਹਨਾਂ ਨੇ ਰੋੜੇ ਰੂੜੇ ਮਾਰੇ ਤੇ ਤਾਂ ਉਹ ਭੱਜਿਆ।
ਬਾਂਹ ਬੜੀ ਬੁਰੀ ਤਰੀਕੇ ਨਾਲ ਖਾਧੀ ਗਈ ਹੈ।
ਉਹ ਬਹੁਤ ਖਾ ਗਿਆ, ਬਹੁਤ ਡੂੰਘਾ।
ਉਹਦੇ ਦੋ ਹੀ ਦੰਦ ਮਾਰੇ ਨੇ।
ਹੁਣ ਡਾਕਟਰਾਂ ਨੇ ਕੀ ਕਿਹਾ ਹੁਣ?
ਡਾਕਟਰਾਂ ਨੇ ਟੀਕਾ ਲਾਇਆ ਜੀ, ਤੇ ਉਹ ਕਹਿੰਦੇ ਆ ਵੀ ਬਾਕੀ ਜੇ ਉਹ ਨਾ ਕੀਤੀ ਇਨਫੈਕਸ਼ਨ ਤਾਂ ਫਿਰ ਬਾਕੀ ਡੋਜ਼ ਲਾਵਾਂਗੇ।
ਤੇ ਟਾਂਕੇ ਟੁੰਕੇ ਵੀ ਲਾਏ?
ਨਹੀਂ, ਉਹ ਕਹਿੰਦੇ ਪਹਿਲਾਂ ਟੀਕਾ ਲਾਇਆ ਆ ਥੋੜੀ ਡੋਜ਼, ਜੇ ਇਨਫੈਕਸ਼ਨ ਨਾ ਕੀਤਾ ਬਾਕੀ ਡੋਜ਼ ਫਿਰ ਲਾਉਣਗੇ।
ਠੀਕ ਹੈ। ਤੇ ਸਰ ਕੋਈ ਕਿਹਾ ਨਹੀਂ ਕਿਸੇ ਨੇ ਵੀ ਗਲੀ ਦੇ ਵਿੱਚੋਂ, ਇਲਾਕੇ ਦੇ ਵਿੱਚੋਂ ਕਿ ਇਸ ਕੁੱਤੇ ਨੂੰ ਹਟਾਇਆ ਜਾਵੇ ਜਾਂ?
ਕਹਿੰਦੇ ਆ ਕਾਰਪੋਰੇਸ਼ਨ ਵਾਲਾ ਕੋਈ ਜਾਣ ਪਛਾਣ ਵਾਲਾ ਸੀ, ਮੈਂ ਉਹਨੂੰ ਕਿਹਾ ਸੀਗਾ, ਉਹ ਕਹਿੰਦਾ ਸਾਡੇ ਕਾਰਪੋਰੇਸ਼ਨ ਵਾਲੇ ਚੱਕ ਦੇਣਗੇ ਇਹਨਾਂ ਨੂੰ।
ਪਹਿਲਾਂ ਕਹਿੰਦੇ ਤੁਹਾਡੀ ਵਾਈਫ ਨੂੰ ਵੀ ਵੱਢਿਆ ਗਿਆ।
ਹਾਂਜੀ, ਕਈਆਂ ਨੂੰ ਵੱਢਿਆ ਆ। ਉਹ ਰੋਡ ਤਾਂ ਚੰਡੀਗੜ੍ਹ ਰੋਡ ਆ ਚੱਲਦਾ, ਉਹ ਪਤਾ ਨਹੀਂ ਕਿਹਦੇ ਮਗਰ ਪੈ ਜੇ।
ਕੁੱਤਾ ਜਿੰਦਾ ਹੈਗਾ, ਉਹਨੂੰ ਨਹੀਂ ਕਿਹਾ ਤੁਸੀਂ?
ਉਹ ਕੁੱਤਾ ਪਤਾ ਹੀ ਨਹੀਂ ਕਿਹਦਾ ਜੀ, ਉਹਦੇ ਗਲ 'ਚ ਪਟਾ ਆ, ਪਤਾ ਨਹੀਂ ਕਿੱਥੋਂ ਆ ਕੇ ਰਹਿਣ ਲੱਗ ਗਿਆ।
ਪਤਾ ਹੀ ਨਹੀਂ ਕਿਹਦਾ ਹੈ।
ਉਹ ਨਾ ਤਾਂ ਉਹ ਤੋਂ ਡਰਦਾ ਕੋਈ ਕੋਲ ਜਾਂਦਾ, ਕਿਉਂਕਿ ਉਹ ਹਰੇਕ ਨੂੰ ਵੱਢਦਾ ਆ।
ਹੁਣ ਪ੍ਰਸ਼ਾਸਨ ਵੱਲੋਂ ਕੀ ਮੰਗ ਹੈ?
ਮੰਗ ਆ ਇਹਨੂੰ ਮਾਰਿਆ ਜਾਵੇ, ਇਹੋ ਜਿਹੇ ਕੁੱਤੇ ਨੂੰ।